ਹਾਂਜੀ ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਜੀ? ਤੇ ਸੋ ਸੌਰੀ, ਤੇ ਅਸੀਂ ਅੱਜ ਬੈਠੇ ਹਾਂ ਜੀ ਨੂਰਮਹਿਲ ਹੌਕਰ ਦੇ ਵਿੱਚ, ਤੇ ਇੱਥੇ ਅੱਜ ਇੱਕ ਚੀਜ਼ ਮੰਗਾਈ ਅਸੀਂ, ਬਰਗਰ ਮੰਗਾਏ। ਚਲੋ ਬਰਗਰ ਦਾ ਹੀ ਖਾ ਖੂ ਲਿਆ, ਪਤਾ ਨਹੀਂ ਜਿਵੇਂ ਦੇ ਸੀ, ਪਰ ਇੱਕ ਨਾ ਇੱਥੇ ਫਰਾਈਜ਼ ਮੰਗਾਏ ਸੀ ਅਸੀਂ, ਮਸਾਲਾ ਫਰਾਈਜ਼। ਆਹ ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਇਹਨਾਂ ਨੇ ਇੱਕ ਖਾਸ ਚੀਜ਼ ਦਿਖਾਉਣਾ, ਇਹਦੇ ਨਾਲ ਨਾ ਤੁਹਾਨੂੰ ਮਤਲਬ ਕਹਿ ਇਹਦੇ ਨਾਲ ਤੇਲ ਨਹੀਂ, ਇਹਦੇ ਨਾਲ ਹਾਰਟ ਅਟੈਕ ਫ੍ਰੀ ਆ।
ਤੇਲ ਫਰੀ ਆ।
ਜੇ ਤੁਸੀਂ ਇੱਥੋਂ ਫਰਾਈਜ਼ ਵਗੈਰਾ ਲੈਂਦੇ ਹੋ, ਦੇਖਿਓ ਤੁਹਾਨੂੰ ਸ਼ਾਇਦ ਬਰਗਰ ਤਾਂ ਹੋਰ ਚੀਜ਼ਾਂ ਦੇ ਵਿੱਚ ਹੋਊਗਾ। ਆਹ ਦੇਖਿਓ ਤੁਸੀਂ, ਆਹ ਫਰਾਈਜ਼ ਨੇ, ਤੁਸੀਂ ਇਹਨਾਂ ਦਾ ਕਲਰ ਹੀ ਦੇਖ ਸਕਦੇ ਹੋ ਵੀ ਇਹਦੇ ਵਿੱਚ ਪੂਰਾ ਦਾ ਪੂਰਾ ਜਿਹੜਾ ਤੇਲ ਹੈਗਾ ਆ ਉਹ ਭਰਿਆ ਹੋਇਆ। ਤੇ ਹੁਣ ਆਪਾਂ ਤੁਹਾਨੂੰ ਦਿਖਾਈਏ ਇਹਦਾ। ਆਹ ਦੇਖੋ ਜੀ, ਆਹ ਦੇਖ ਸਕਦੇ ਹੋ ਤੁਸੀਂ, ਇਹ ਸਿਰਫ ਅਜੇ ਇੱਕ ਇਹਨੂੰ ਕੀਤਾ ਤੇ ਇਹਦੇ ਵਿੱਚ ਆ ਤੇਲ ਹੀ ਤੇਲ ਆ ਗਿਆ। ਆਪਾਂ ਇੱਕ ਦੋ ਹੋਰ ਇਹਨੂੰ ਚੱਕ ਕੇ ਦੇਖਦੇ ਹਾਂ ਇਹਨੂੰ ਕਰਕੇ ਵੀ ਕਿਵੇਂ ਦਾ ਨਿਕਲਦਾ ਤੇਲ। ਆ ਦੇਖੋ ਉਹ ਤੇਰੀ। ਇਹ ਹੈ ਜੀ ਹੌਕਰ ਨੂਰਮਹਿਲ, ਮਤਲਬ ਕਹਿ ਸਕਦੇ ਆ ਵੀ ਹਾਰਟ ਅਟੈਕ ਦਾ ਸਮਾਨ ਆ ਪੂਰਾ ਦਾ ਪੂਰਾ ਇਹ।
ਜਦੋਂ ਉਹਨਾਂ ਨਾਲ ਗੱਲ ਕੀਤੀ,
ਓਏ ਹੋਏ ਹੋਏ, ਆਹ ਦੇਖ ਸਕਦੇ ਹੋ ਜੀ, ਆਇਆ ਥੰਧਿਆਈ ਇਹਦੀ। ਆ ਜਿਹੜਾ ਮਰਜ਼ੀ ਫਰਾਈ ਚੱਕ ਕੇ ਦੇਖ ਲਓ ਤੁਸੀਂ, ਤੇ ਇਹ ਉਹ ਹਾਲ ਹੈ ਇਹਦੇ। ਆਹ ਦੇਖ ਸਕਦੇ ਹੋ ਤੁਸੀਂ, ਮਤਲਬ ਕੋਈ ਵੀ ਫਰਾਈ ਚੱਕ ਲਓ, ਤੇਲ ਇਹਦੇ ਵਿੱਚ ਭਰਮਾਰ ਆ। ਦੇਖੋ, ਇਹ ਤੁਹਾਡੇ ਲਈ ਮਤਲਬ ਕਹਿ ਸਕਦੇ ਆ ਵੀ ਹਾਰਟ ਅਟੈਕ ਦਾ ਇੱਕ ਉਹ ਤੇਰੀ। ਆਹ ਦੇਖੋ ਜੀ, ਆਹ ਤੇਲ ਹੀ ਚੋਣ ਲੱਗ ਪਿਆ ਇਹਦੇ ਵਿੱਚੋਂ ਬਈ। ਦੋਸਤੋ ਭਾਈ, ਜਦੋਂ ਵੀ ਤੁਸੀਂ ਇੱਥੇ ਆਉਣੇ ਹੋ, ਪਲੀਜ਼ ਧਿਆਨ ਨਾਲ ਆਓ। ਇੱਥੇ ਇਹਨਾਂ ਨੂੰ ਕੋਈ ਵੀ ਪਹਿਲਾਂ ਇਹਨਾਂ ਨੇ ਜਦੋਂ ਵੀ ਕੋਈ ਫੂਡ ਦੇਣਾ ਹੁੰਦਾ, ਇਹ ਆਪ ਨਹੀਂ ਚੈੱਕ ਕਰਦੇ ਵੀ ਤੁਹਾਡਾ ਫੂਡ ਪ੍ਰੋਪਰ ਸਹੀ ਤਰੀਕੇ ਨਾਲ ਠੀਕ ਹੈ ਜਾਂ ਨਹੀਂ। ਪੈਸੇ ਇਹਨਾਂ ਨੇ ਜਿੰਨੇ ਮਰਜ਼ੀ ਠੋਕ ਕੇ ਲੈਣ, ਕੋਈ ਦਿੱਕਤ ਨਹੀਂ, ਬਟ ਫੂਡ ਸਾਨੂੰ ਜਿਹੜਾ ਆ ਸਾਡੀ ਸੇਫਟੀ ਨੂੰ ਲੈ ਕੇ, ਸਾਡੀ ਹੈਲਥ ਨੂੰ ਲੈ ਕੇ, ਪਲੀਜ਼ ਉਸ ਚੀਜ਼ ਨੂੰ ਤਾਂ ਦੇ ਧਿਆਨ ਰੱਖਣਾ ਚਾਹੀਦਾ ਇਹਨਾਂ ਨੂੰ। ਤੇ ਇਹ ਹੈ ਜੀ ਹੌਕਰਸ। ਪਹਿਲਾਂ ਤਾਂ ਮੈਨੂੰ ਵਾਪਸ ਕਰਤਾ ਕਿਉਂਕਿ ਇਹਨਾਂ ਨੂੰ ਦੋ ਇੱਕ ਦੋ ਵਾਰੀ ਇਹਨਾਂ ਨੇ ਗਲਤੀਆਂ ਪਹਿਲਾਂ ਵੀ ਸੀ, ਉਹ ਆਪਾਂ ਪਹਿਲਾਂ ਵੀ ਚਲੋ ਕਿਹਾ ਵੀ ਛੱਡੋ ਪਰੇ, ਕੋਈ ਗੱਲ ਨਹੀਂ, ਹੈ ਨਾ। ਬਟ ਹੁਣ ਇਹ ਥੋੜ੍ਹਾ ਜਿਹਾ ਜ਼ਿਆਦਾ ਹੋ ਗਿਆ, ਇਸ ਕਰਕੇ ਮੈਨੂੰ ਅੱਜ ਇਹਦੀ ਵੀਡੀਓ ਜਿਹੜੀ ਹੈਗੀ ਆ ਬਣਾਉਣੀ ਪਈ ਆ। ਤੇ ਕਿਉਂਕਿ ਪਲੀਜ਼ ਭਾਈ ਇੱਥੇ ਧਿਆਨ ਰੱਖੋ ਇਸ ਹੈਲਥ ਨੂੰ ਲੈ ਕੇ ਥੋੜ੍ਹਾ ਜਿਹਾ। ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਫਿਰ, ਕਿਵੇਂ ਸੀ ਫਰਾਈਜ਼?
ਆਪਾਂ ਖਾਧਾ ਹੀ ਨਹੀਂ ਹੈਗਾ ਕਿਉਂਕਿ ਤੇਲ ਹੀ ਬਹੁਤ ਤੇਲ ਬਹੁਤ ਜ਼ਿਆਦਾ ਆ।
ਤੇਲ ਬਹੁਤ ਜ਼ਿਆਦਾ ਹੈ।
ਫਿਰ ਉਹਨੂੰ ਕਹਿਣ ਦੀ ਕੋਸ਼ਿਸ਼ ਵੀ ਕੀਤੀ ਪਰ ਉਹ ਸੁਣਦੇ ਨਹੀਂ ਹੈਗੇ।
ਹੂੰ
ਉਹ ਤਾਂ ਮਤਲਬ ਜਿਹੜਾ ਹੈਗਾ ਤੁਸੀਂ ਦੇਖ ਸਕਦੇ ਆ ਜਿੱਦਾਂ ਕੋਈ ਵੀ
ਹਾਂ,
ਜੇ ਸਪਾਈਸ ਹੈਗਾ ਤਾਂ ਮੰਨ ਲੈਂਦੇ ਪਰ ਨਹੀਂ, ਉਹ ਨਹੀਂ ਹੈਗੇ।
ਇੱਕ ਚੀਜ਼ ਹੋਰ ਵੀ ਹੈ ਨਾ ਬਾਈ, ਇੱਕ ਚੀਜ਼ ਮੇਨ ਚੀਜ਼ ਗੱਲ ਆ ਵੀ ਜਦੋਂ ਤੁਸੀਂ ਕੋਈ ਫੂਡ ਤਿਆਰ ਕਰਦੇ ਹੋ, ਹਾਂ ਤੇਲ ਦੇਖ ਲਓ,
ਆਹ ਦੇਖੋ, ਮੰਨ ਲਓ ਕਿਸੇ ਨੂੰ ਵੀ ਆ ਦੇਖੋ, ਲੈ ਮੈਂ ਤਾਂ ਇੰਨਾ ਤਾਂ ਹੁੰਦਾ ਹੀ ਨਹੀਂ ਕੋਈ ਵੀ ਫੜ ਕੇ ਦੇਖੋ।
ਇਹ ਮੈਨੂੰ ਮੈਂ ਕਲੀਅਰ ਜੀ ਗੱਲ ਆ, ਹਾਰਟ ਅਟੈਕ ਦੀ ਨਿਸ਼ਾਨੀਆਂ ਨਹੀਂ ਬੰਦਿਆਂ ਨੂੰ।
ਆ ਲਓ, ਆਹ ਦੇਖੋ,
ਬਈ ਜੇ ਕਿਸੇ ਨੇ ਨੂਰਮਹਿਲ 'ਚ ਜਲਦੀ ਹਾਰਟ ਅਟੈਕ ਨਾਲ ਮਰਨਾ ਹੋਵੇ ਤਾਂ ਆਜੋ ਤੁਸੀਂ ਹੌਕਰ ਦੇ ਵਿੱਚ। ਅਸੀਂ ਤਾਂ ਚੱਲੀਏ ਭਰਾਵਾ, ਅੱਜ ਤੋਂ ਬਾਅਦ ਆਪਾਂ ਤਾਂ ਸਹੁੰ ਖਾਣ ਲੱਗੇ ਆ, ਆਪਾਂ ਦੁਬਾਰਾ ਹੌਕਰ 'ਚ ਨਹੀਂ ਵੜਦੇ ਬਈ, ਇਹ ਗੱਲ ਪੱਕੀ ਹੈ ਜੀ। ਪਲੀਜ਼ ਭਾਈ ਧਿਆਨ ਨਾਲ ਜਦੋਂ ਵੀ ਤੁਸੀਂ ਨੂਰਮਹਿਲ ਆਉਂਦੇ ਹੋ ਤਾਂ ਆਪਣਾ ਫੂਡ ਧਿਆਨ ਨਾਲ ਆਰਡਰ ਕਰੋ, ਪ੍ਰੋਪਰ ਤਰੀਕੇ ਨਾਲ ਦੇਖੋ ਵੀ ਕਿਹੜੀ ਚੀਜ਼ ਕਿਵੇਂ ਆ। ਚਲੋ, ਜੋ ਵੀਡੀਓ ਚੰਗੀ ਲੱਗੀ ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ। ਹਾਂਜੀ, ਸੋ ਹੌਕਰ ਤੋਂ ਆ ਕੇ ਬਾਹਰ ਆਪਾਂ ਨੂਰਮਹਿਲ ਦੇ ਵਿੱਚ, ਤੇ ਜਿਹੜਾ ਵੀ ਬਈ ਇੱਥੇ ਆਉਣਾ ਫੂਡ ਧਿਆਨ ਨਾਲ ਇਹਨੂੰ ਚੈੱਕ ਕਰਕੇ ਖਾਓ, ਕਿਉਂਕਿ ਇੱਥੇ ਦਾ ਸਭ ਤੋਂ ਵੱਡੀ ਗੱਲ ਆ ਵੀ ਜਿਹਨੇ ਹਾਰਟ ਅਟੈਕ ਆਪਣੇ ਆਪ ਨੂੰ ਕਰਾਉਣਾ ਉਹ ਜ਼ਰੂਰ ਇੱਥੇ ਆਵੇ। ਤੇ ਭਾਈ ਇਹਨਾਂ ਨੇ ਕਦੀ ਵੀ ਆਪਣੇ ਫੂਡ ਨੂੰ ਲੈ ਕੇ ਕੁਆਲਿਟੀ ਨੂੰ ਚੰਗੀ ਤਰ੍ਹਾਂ ਮੇਨਟੇਨ ਨਹੀਂ ਕਰ ਰਹੇ ਹੈਗੇ, ਤੇ ਇਸ ਕਰਕੇ ਵੈਰੀ ਬਹੁਤ ਬੈਡ ਆ ਯਾਰ ਇਹ ਵੀ ਨੂਰਮਹਿਲ ਚ। ਤੇ ਜਿਹੜੇ ਫੂਡ ਇੰਸਪੈਕਟਰ ਨੇ ਸਾਡੇ ਏਰੀਏ ਦੇ, ਤੇ ਪਲੀਜ਼ ਭਾਈ ਇੱਥੇ ਹੌਕਰ 'ਚ ਜ਼ਰੂਰ ਧਿਆਨ ਦੇਣ ਤੇ ਪਤਾ ਨਹੀਂ ਕਿੰਨਾ ਕੁ ਦੇਰ ਦਾ ਐਕਸਪਾਇਰੀ ਮਾਲ ਹੋਣਾ ਜਿਹੜਾ ਇੱਥੇ ਸੇਲ ਕਰ ਰਹੇ ਨੇ ਜਾਂ ਕੀ ਕੁਛ ਕਰ ਰਹੇ ਨੇ। So thank you so much ਜੀ।